ਕਿਸੇ ਔਰਤ ਨੂੰ ਮਾਰਨਾ ਉਹ ਜਿੱਡੀ ਵੀ ਕਰਪਟਡ ਹੋਵੇ ਉਹ ਇੱਕ ਖਾਲਸੇ ਦਾ ਧਰਮ ਨਹੀਂ ਆ। ਨੀਲੇ ਬਾਣੇ ਵਾਲਾ ਇਹ ਕੰਮ ਕਰ ਨਹੀਂ ਸਕਦਾ। ਆ ਉਸ ਜਗ੍ਹਾ ਤੇ ਮੈਂ ਹੁੰਦਾ ਤੇ ਸ਼ਾਇਦ ਮੈਂ ਉਹਨਾਂ ਕੋਲ ਫਾਈਟ ਕਰ ਕਰੂ ਬਚਾ ਲੈਂਦਾ। ਜਿਹੜਾ ਇਹ ਭਾਬੀ ਨਾਲ ਗਲਤ ਹੋ ਸਕਦਾ ਆ ਇਹਨੂੰ ਦੇਖ ਸਕਦਾ ਆ ਉਹ ਆਪਣੀ ਭਾਬੀ ਤੇ ਵੀ ਉਹਦੂ ਮਤਲਬ ਕਿ ਉਹ ਸੇਫ ਨਹੀਂ ਹੋਏਗੀ ਉਹਦੀ। ਅਮਰਦਪਾਲ ਨੂੰ ਕੁਝ ਹੋ ਜਾਂਦਾ ਆ ਜਾਂ ਸਰਕਾਰ ਕੁਝ ਕਰ ਦਿੰਦੀ ਆ ਜਾਂ ਉਹ ਉਹਦੀ ਡੈਥ ਹੋ ਜਾਂਦੀ ਆ ਸਰੀਰ ਛੱਡ ਦਿੰਦਾ ਉਹ ਤਾਂ ਫਿਰ ਕਮਲਾ ਹਜ਼ਾਰਾ ਕਮਲਾ ਆ ਜਾਣਗੀ। ਫਿਰ ਕਰਾਂਗੇ ਅੱਜ ਹਮਾਰੇ ਪਾਸ ਅਮਰਿਤਪਾਲ ਮੇ ਤੋਂ 15 ਸਾਲ ਛੋਟਾ ਹੋਣਾ ਉਹਦਾ ਵਿਆਹ ਵੀ ਨਹੀਂ ਹੋਇਆ ਤੇ ਉਹਨੂੰ ਉਹ ਚੀਜ਼ਾਂ ਵਿਚਲੇਤ ਕਰ ਦਿੰਦੀਆਂ ਹੁਣ ਤਾਂ ਉਹਨੂੰ ਭੜਕਾ ਕੇ ਭੜਕ ਗਿਆ ਉਹਨੂੰ ਅੱਛਾ ਨਹੀਂ ਲੱਗਿਆ ਅਸੀਂ ਨਹੀਂ ਭੜਕਦੇ ਕਿਉਂਕਿ ਸਾਨੂੰ ਸਭ ਦੇ ਹਰ ਦੇ ਅੰਦਰ ਪਰਮਾਤਮਾ ਤਿਕਦਾ ਹੈ ਅਗਰ ਜੀ ਦੀ ਵਿੱਚ ਇੱਕ 1% ਆਪਾਂ 네ਗੇਟਿਵ ਲੈ ਕੇ ਚੱਲੇ ਚੇ ਕੁਝ ਉਹ ਹੋਏ ਆਪਣੀ ਪਬਲਿਸਿਟੀ ਵਾਸਤੇ ਕਰ ਰਿਹਾ ਹੋਵੇ ਇਹ ਜਿਹਾ ਕੰਮ ਫਿਰ ਉਹਨੂੰ ਪੁਲਿਸ ਦਾ ਖਤਰਾ ਨਹੀਂ ਹੋਏ ਉਹਨੂੰ ਮੇਰਾ ਖਤਰਾ ਜ਼ਿਆਦਾ ਹੋਏਗਾ ਇਹ ਜਿਹੜਾ ਸਰੂਪਾ ਹੈ ਨਾ ਧਿਆਪਰ ਦੀ ਸਿਰ ਤੇ ਉੱਤੇ ਰੱਖਣ ਵਾਸਤੇ ਹੈ ਉਹ ਕੱਚੇ ਕਾਤਲ ਸੀਗੇ ਉਹਨਾਂ ਨੂੰ ਪੂਰੀ ਟ੍ਰੇਨਿੰਗ ਨਾਲ ਜਾਣਾ ਚਾਹੀਦਾ ਸੀ ਕਿ ਪੂਰਾ ਤਰੀਆ ਤਰੀਕੇ ਨਾਲ ਕੰਮ ਕਰਨਾ ਸੀ ਜੇ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਨੇ ਸਰੈਂਡਰ ਕਰ ਹੀ ਦੇਣਾ ਪਹਿਲੀ ਗੱਲ ਤੋਂ ਸਭ ਦੇ ਸਾਹਮਣੇ ਕਰਦੇ ਇਹ ਜੇ ਕੰਮ ਜੇਕਰ ਕਰ ਨੂੰ ਉਹ ਕੁੜੀਆਂ ਤੁਹਾਡੇ ਤੁਹਾਡੇ ਕੋਲੇ ਜਾਂ ਤੁਹਾਡੇ ਵਰਗੇ ਹੋਰ ਸਿੰਘ ਕੋਲੇ ਜਾਂਦੇ ਨੇਗੇ ਆਖਰ ਆਪਣੀ ਜਾਨ ਨੂੰ ਖਤਰੇ 'ਚ ਦੇਖਦੇ ਹੋਏ ਤੋਂ ਲੱਗਦਾ ਨਹੀਂ ਸਿੰਘ ਨਾਲ ਆਉਣਗੇ ਤੁਸੀਂ ਨਾਲ ਜਾਓ ਬਿਲਕੁਲ ਜਾਣਾ ਪੈਣਾ ਜੇ ਜੋ ਸ਼ਰਨ ਆਵੇ ਤੇ ਸਖੰਠ ਲਾਵੇ ਇੱਕ ਜਸਲੀਨ ਵੀ ਹੋਰ ਹੈ ਬੀਬੀ ਇੱਕ ਹੋਰ ਹੈ ਦੀਪਕ ਲਥੂਰਾ ਜੋ ਵੀ ਹੈ ਸਾਹਿਬ ਉਹਦਾ ਤੇ ਇਹ ਸਾਰੀਆਂ ਭੈਣਾਂ ਨੇ ਖਾਲਸੇ ਦੀਆਂ ਬੱਚੀਆਂ ਨੇ ਜੇ ਗਲਤੀ ਹੋ ਜਾਂਦੀ ਹੈ ਚਲੋ ਹਰ ਕਿਸੇ ਹੁੰਦੀ ਹੈ ਉਹ ਭੁੱਲ ਮੁਕਾ ਚਾ ਲੈਣ ਆਪਣੇ ਜਪਜੀਤ ਸਿੰਘ ਸਾਹਿਬ ਦੇ ਪਾਠ ਦੀ ਵੀਡੀਓ ਕਰ ਕਰਕੇ ਸੋਸ਼ਲ ਮੀਡੀਆ ਤੇ ਭਾਣਨਾ ਉਹ ਸਾਰੀ ਜਥੇਬੰਦੀ ਉਹਨਾਂ ਨਾਲ ਖੜੀਆਂ ਨੇ ਕੁਝ ਨਹੀਂ ਹੁੰਦਾ ਇਦਾਂ ਸ਼ਸ਼ੀਕਾਲਾ ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਦਾ ਕੰਟੈਂਟ ਤੇ ਉਹਨੂੰ ਲੈ ਕੇ ਉੱਠਿਆ ਆਵਾਜ਼ ਵਿਵਾਦ ਆਖਰ ਇੱਥੇ ਤੱਕਰ ਪਹੁੰਚ ਗਿਆ ਕਿ ਇੱਕ ਕੁੜੀ ਨੂੰ ਆਪਣੀ ਜਾਨ ਗਵਾਉਣੀ ਪਈ ਹੈ ਹਾਲਾਂਕਿ ਇਸ ਨੂੰ ਲੈ ਕੇ ਦੋਈ ਤਰ੍ਹਾਂ ਦੇ ਵਿਚਾਰ ਨੇ ਕਈ ਲੋਕ ਉਹਨੂੰ ਵੀ ਠੀਕ ਕਹਿੰਦੇ ਨੇ ਤੇ ਦੂਜੇ ਪਾਸੇ ਕਈ ਅਮਰਿਤਪਾਲ ਮਹਿਰੋਂ ਦੇ ਵੱਲੋਂ ਕੀਤੇ ਗਏ ਐਕਟ ਨੂੰ ਵੀ ਠੀਕ ਕਹਿੰਦੇ ਨੇ ਹਾਲਾਂਕਿ ਕਾਨੂੰਨ ਦੀ ਕਿਤਾਬ ਦੇ ਵਿੱਚ ਅਜਿਹੇ ਐਕਟ ਦੀ ਕੋਈ ਥਾਂ ਹੈ ਨਹੀਂ ਪਰ ਇਨ੍ਹਾਂ ਸਭ ਦੇ ਵਿੱਚ ਚਰਚਾ ਇਸ ਗੱਲ ਨੂੰ ਲੈ ਕੇ ਵੀ ਹੈ ਕਿਉਂਕਿ ਅਮਰਿਤਪਾਲ ਸਿੰਘ ਮਹਿਰੋਂ ਨਿੰਗ ਸਿੰਘ ਨੇ ਤੇ ਸਿੱਖੀ ਸਿਧਾਂਤਾਂ ਦੇ ਹੀ ਉਹ ਚੱਲਦੇ ਨੇ ਤੇ ਸਿੱਖੀ ਸਿਧਾਂਤਾਂ ਨੂੰ ਲੈ ਕੇ ਹੀ ਗੱਲ ਹੈ ਜਿਹੜੀ ਉਹ ਅੱਗੇ ਵਧਦੀ ਹੈ ਤਾਂ ਆਖਰ ਬਹੁਤ ਸਾਰੇ ਲੋਕ ਇਸ ਤਰ੍ਹਾਂ ਦਾ ਕੰਟੈਂਟ ਬਣਾਉਣ ਵਾਲੇ ਉਹ ਠੀਕ ਹੈ ਕਿ ਉਹ ਮਾਫੀਆ ਮੰਗ ਰਹੇ ਨੇ ਕਿ ਅੱਗੇ ਨੂੰ ਅਸੀਂ ਮਾੜਾ ਕੰਟੈਂਟ ਨਹੀਂ ਬਣਾਵਾਂਗੇ ਗੰਦੀ ਸ਼ਬਦਾਵਲੀ ਨਹੀਂ ਵਰਤਾਂਗੇ ਭਾਈ ਗੁਰਵਰ ਸਿੰਘ ਸਾਡੇ ਨਾਲ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰ ਸਿੱਖੀ ਸਦਨਤਾ ਤੇ ਦੇਖਿਆ ਜਾਵੇ ਭਾਈ ਸਾਹਿਬ ਕੀ ਜਿਹੜੀ ਇਹ ਚਰਚਾ ਚੱਲੀ ਪਹਿਲੀ ਗੱਲ ਤਾਂ ਤੁਸੀਂ ਇਹਨੂੰ ਠੀਕ ਮੰਨਦੇ ਹੋ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਦੇਖੋ ਗੱਲ ਐਦਾਂ ਹੈ ਜੀ ਤੁਹਾਨੂੰ ਪਤਾ ਹੈ ਅਸੀਂ ਜਿਆਦਾ ਸੱਚ ਹੀ ਬੋਲਣ ਦਾ ਯਕੀਨ ਰੱਖਦੇ ਆ ਕਿਉਂਕਿ ਵਰਲਡ ਦੇ ਅੰਦਰ ਇਕਲੋਤੇ ਬੰਦੇ ਅਸੀਂ ਹੀ ਆ ਜਿਹੜੇ ਲਾਈਟ ਡਿਟਰੈਕਟਰ ਦੀ 2013 ਤੋਂ ਮੰਗ ਕਰਦੇ ਆ ਰਹੇ ਹਾਂ ਹੁਣ ਕਹਾਣੀ ਇਹ ਹੈ ਕਿ ਉਹ ਕਲ ਸਹੀ ਆ ਗਲਤ ਇਹ ਹੁਣ ਕਾਨੂੰਨਾਂ ਦੇ ਤਰੀਕੇ ਨਾਲ ਆਪਾਂ ਗੱਲ ਕਰਾਂਗੇ ਮੈਂ ਜਿਹੜਾ ਇਹ ਹੁਣ ਲਾਅ ਚੱਲ ਰਿਹਾ ਲਾਅ ਐਂਡ ਆਰਡਰ ਜੋ ਹੁਣ ਚੱਲ ਰਿਹਾ ਆ 2025 ਇਹਦੇ ਤਰੀਕੇ ਨਾਲ ਨਹੀਂ ਜੋ ਅਧਿਆਤਮਿਕ ਕਾਨੂੰਨ ਉਹਦੇ ਦੇ ਤਰੀਕ ਨਾਲ ਆਪਾਂ ਗੱਲ ਕਰਾਂਗੇ ਤੇ ਹੁਣ ਇਹਦੇ ਵਿੱਚ ਕਿਹਾ ਆ ਕਿ ਜਿਵੇਂ ਕਿ ਕਿਸੇ ਔਰਤ ਨੂੰ ਮਾਰਨਾ ਉਹ ਜਿੱਡੀ ਵੀ ਕਰਪਟਡ ਹੋਵੇ ਉਹ ਇੱਕ ਖਾਲਸੇ ਦਾ ਧਰਮ ਨਹੀਂ ਹੈ ਨੀਲੇ ਬਾਣੇ ਵਾਲਾ ਇਹ ਕੰਮ ਕਰ ਨਹੀਂ ਸਕਦਾ ਅਸਤ ਕਰ ਨਹੀਂ ਸਕਦਾ ਹਾਂ ਉਸ ਜਗ੍ਹਾ ਤੇ ਮੈਂ ਹੁੰਦਾ ਤੇ ਸ਼ਾਇਦ ਮੈਂ ਉਹਨਾਂ ਨਾਲ ਫਾਈਟ ਕਰਕੇ ਉਹਨੂੰ ਬਚਾਉਂਦਾ ਵੀ ਦੇਖੋ ਇਹਦੇ ਵਿੱਚ ਨਾ ਅਮਰਤਪਾਲ ਦੀ ਗਲਤੀ ਹੈ ਮੈਰੋ ਦੀ ਕੋਈ ਗਲਤੀ ਨਹੀਂ ਹੈ ਨਾ ਗਲਤੀ ਹੈਗੀ ਆ ਜਿਹੜੀ ਕਮਲਾ ਦੇਵੀ ਭਾਬੀ ਹੈ ਹੁਣ ਇਹ ਨਹੀਂ ਪਤਾ ਭਾਬੀ ਉਹ ਸਾਡੇ ਦਾ ਭਾਬੀ ਹੈਗੀ ਠੀਕ ਹੈ ਜਿਹੜਾ ਇਹ ਭਾਬੀ ਨਾਲ ਗਲਤ ਕਰ ਤਿਰਕੁਮਾਰੀ ਨਾ ਸੀ ਆਹੋ ਉਹ ਜਿਹੜਾ ਇਹ ਭਾਬੀ ਨਾਲ ਗਲਤ ਹੋ ਸਕਦਾ ਹੈ ਇਹਨੂੰ ਦੇਖ ਸਕਦਾ ਹੈ ਉਹ ਆਪਣੀ ਭਾਬੀ ਤੇ ਵੀ ਉਹਦੂ ਮਤਲਬ ਕਿ ਉਹ ਸੇਫ ਨਹੀਂ ਹੋਏਗੀ ਉਹਦੀ ਸੋ ਇਸ ਕਰਕੇ ਜਿਹੜੇ ਫੋਲੋਅਰਸ ਨੇ ਨਾ ਉਹ 4 ਲੱਖ ਫੋਲੋਅਰਸ ਨੇ ਉਹ ਅਸਲੀ ਰੀਜ਼ਨ ਹੈ ਜਿਵੇਂ ਹਿਟਲਰ ਨੇ 2.5 ਕਰੋੜ ਬੰਦਾ ਮਾਰਿਆ ਸੀਗਾ ਨਾ ਤੇ ਨਹਾਗ ਸਿੰਘਾਂ ਨੂੰ ਇਕੱਠੇ ਹੋ ਕੇ ਪਹਿਲੇ 4.5 ਲੱਖ ਬੰਦਾ ਹੀ ਮਾਰਨਾ ਚਾਹੀਦਾ ਆ। ਕਾਰਨ ਕੀ ਲੱਗਦਾ ਵੀ ਕਿਉਂ ਵੀ ਇਹਦੀ ਕਰਕੇ ਹੀ ਮਤਲਬ ਕੀ ਜਿਹੜਾ ਹੈ ਚੰਗੇ ਬੰਦੇ ਸਾਹਮਣੇ ਨਹੀਂ ਆ ਰਹੇ। ਹੁਣ ਦੇਖੋ ਇਹ ਤੂੰ ਬੰਦਾ ਗਾਲਾਂ ਕੱਢ ਰਿਹਾ ਤੁਸੀਂ ਕੋਈ ਸੱਚ ਹੁਣ ਕਰੋ ਕੋਈ ਰੱਬ ਦੀ ਗੱਲ ਕਰ ਲਓ ਜਾਂ ਤੁਸੀਂ ਕੋਈ ਇਤਿਹਾਸ ਗੱਲ ਕਰ ਲਓ ਸਿਰਫ ਚੰਗੇ-ਚੰਗੇ ਰੂਹਾਂ ਜਿਹੜੇ ਚੰਗੇ ਲਾਗ ਰੱਬ ਨੂੰ ਮੰਨਣ ਵਾਲੇ ਉਹ ਸਹੀ ਤੁਹਾਨੂੰ ਕਹਿਣਗੇ। ਇਹਨਾਂ ਨੇ ਤੁਹਾਨੂੰ ਉਹਦੇ 'ਚ ਵੀ ਗਾਲਾਂ ਕੱਢ ਦੇਣੀਆਂ। ਸਵੇਰੇ ਹੁਕਮਨਾਮ ਦਰਬਾਰ ਸਾਹਿਬ ਤੋਂ ਆਂਦਾ ਹੈ ਨਾ ਤੇ ਉਹ ਦੇਖੋ ਕਈ ਕਮੈਂਟ ਉਹਦੇ ਵਿੱਚ 네ਗੇਟਿਵ ਵੀ ਆਉਂਦੇ ਨੇ। ਮਹਾਰਾਜ ਮਹਾਰਾਤਾ ਕਿਸ ਨੂੰ ਮਾੜਾ ਚੰਗਾ ਕਹਿੰਦੇ ਨਹੀਂ ਹੈਗੇ ਤੇ ਉਹਦੇ ਵਿੱਚ ਵੀ ਕੁਝ ਸ਼ਰਾਰਤੀ ਅਨਸਰ ਹੁੰਦੇ ਨੇ ਸੋ ਇਹ ਜਿਹੜੇ 4 ਲੱਖ ਲੋਕ ਨੇ ਨਾ ਇਹ ਵੱਡਾ ਕਾਰਨ ਹੈ ਹੁਣ ਮੈਰੋ ਵਰਗੇ ਨੇ ਚਲੋ ਠੀਕ ਹੈ ਅੱਜ ਉਹਨੇ ਆਪਣਾ ਇੱਕ ਰਤਬਾ ਬਣਾਇਆ ਹੈ ਸੰਸਾਰ ਦੇ ਅੰਦਰ ਉਹ دہشت ਬਣਾਈ ਹੈ ਜਿਹੜੀ ਉਹਨੇ ਉਹਦੇ ਹਿਸਾਬ ਦੇ ਨਾਲ ਇਹ ਹੈ ਕਿ ਠੀਕ ਹੈ ਜਦ ਤੱਕ ਜਿੰਦਾ ਜਦ ਤੱਕ ਲੋਕ ਨਹੀਂ ਹੈ ਜੇ ਕੰਮ ਕਰਨਗੇ ਅਰ ਚੰਗੀ ਗੱਲ ਹੋਣਾ ਵੀ ਨਹੀਂ ਚਾਹੀਦਾ ਗੱਲ ਹੈ ਮਾੜੀ ਗੱਲ ਨਹੀਂ ਹੈ ਕਿਉਂ ਇਹੋ ਜਿਹਾ ਕੰਮ ਕਰਨਾ ਆਪਾਂ ਨੇ ਤੀਆਂ ਪੈਣਾਂ ਦੀ ਇੱਜ਼ਤ ਸਭ ਦੀ ਬਰਾਬਰ ਹੁੰਦੀ ਹੈ ਤੇ ਇਹ ਇਹ ਕੰਮ ਕਰ ਰਹੇ ਨੇ ਉਹ ਫਿਰ ਅਮਰਤਪਾਲ ਨੂੰ ਕੁਝ ਹੋ ਜਾਂਦਾ ਜਾਂ ਸਰਕਾਰ ਕੁਝ ਕਰ ਦਿੰਦੀ ਆ ਜਾਂ ਉਹ ਉਹਦੀ ਡੈਥ ਹੋ ਜਾਂਦੀ ਆ ਸਰੀਰ ਛੱਡ ਦਿੰਦਾ ਉਹ ਤਾਂ ਫਿਰ ਕਮਲਾ ਹਜਾਰਾ ਕਮਲਾ ਆ ਜਾਣਗੀਆਂ ਫਿਰ ਕਾ ਕਰਾਂਗੇ ਆਪਾਂ ਜੜ ਇਹ ਹੈ ਜੜ ਜਿਹੜੇ ਹੁਣ ਮੈਂ ਤਾਂ ਮੈਨੂੰ ਨਹੀਂ ਪਤਾ ਤੁਸੀਂ ਆਪਣੀ ਪਰਸੋਂ ਗੱਲ ਹੋਈ ਸੀ ਵੀ ਇੱਕ ਵਾਰ ਇੰਟਰਵਿਊ ਕਰਦੇ ਆਪਾਂ ਇਹ ਕੰਚਨ ਜਿਹੜੀ ਹੈ ਕੁਮਾਰੀ ਤੇ ਇਹਦੇ ਵਿੱਚ ਮੈਨੂੰ ਨਹੀਂ ਪਤਾ ਸੀ ਕੋ ਨਾ ਕਿਦੇ ਅਸੀਂ ਵੀਡੀਓ ਦੇਖੀ ਉਦਾਂ ਕਦੇ ਸਕਰੋਲ ਕਰਦੇ ਹੋਏ ਵਿੱਚ ਆ ਗਈ ਹੋਵੇ ਪਰ ਆਪਾਂ ਕਦੇ ਪੂਰੀ ਸੁਣੀ ਨਹੀਂ ਗੱਲ ਇਹਦੀ ਕਿ ਆਇਆ ਸਾਡਾ ਰਸਤਾ ਹੀ ਨਹੀਂ ਹੈ ਉਹ ਹੁਣ ਕਈ ਲੋਕਾਂ ਨੂੰ ਕਈ ਲੋਕਾਂ ਨੂੰ ਤਾਂ ਅੱਜ ਪਤਾ ਲੱਗਿਆ ਨਾ ਕਿ ਇਹ ਕੋਈ ਕੰਚਨ ਕੁਮਾਰੀ ਕਮਲਾ ਦੇਵੀ ਕਮਲਕੌਰ ਬਣੀ ਹੋਈ ਸੀ ਲੋਕਾਂ ਨੂੰ ਫੋਲੋ ਨਹੀਂ ਕਰਦੇ ਜਿਹੜੇ ਫੋਲੋ ਨਹੀਂ ਕਰਦੇ ਇਹ ਦੇਖੋ ਦੁਨੀਆ 'ਚ ਸਮਾਜ ਬਹੁਤ ਘਸਾ ਗੰਦ ਉਹ ਅਸੀਂ ਬਚਣਾ ਆ ਜਿਹੜਾ ਚਿੱਕੜ ਹੈ ਨਾ ਚਿੱਕੜ ਹੈ ਉਹਦੇ ਵਿੱਚ ਕਮਲ ਨੇ ਖਿਲਣਾ ਹੈ ਅਮਰਤਪਾਲ ਮੈਰੋ ਕਹਿੰਦੇ ਕਿ ਜਿੰਨੇ ਵੀ ਜਦੋਂ ਤੱਕਰ ਯਾਨੀ ਕਿ ਉਹ ਐਕਟਿਵ ਨੇਤਾ ਜਦੋਂ ਵੀ ਜਦੋਂ ਵੀ ਇਹ ਜੇ ਕੋਈ ਕੰਮ ਕਰਨਗੇ ਦੋ ਕੁੜੀਆਂ ਜਿਹੜੀਆਂ ਹੋਰ ਨੇ ਉਹਨਾਂ ਨੂੰ ਲੈ ਕੇ ਵੀ ਉਹਨਾਂ ਨੇ ਸਿੱਧਤ ਕਰਤੇ ਕਿਹਾ ਕਹਿੰਦੇ ਇਹ ਹਟੀਆਂ ਨਹੀਂ ਹੈਗੀਆਂ ਮਾਫੀ ਮੰਗ ਕੇ ਵੀ ਸਾਡੇ ਤੋਂ ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਨੇ ਇਹਨਾਂ ਦਾ ਵੀ ਨੰਬਰ ਲੱਗ ਸਕਦਾ ਉਹ ਕੁੜੀਆਂ ਡਰੀਆਂ ਫਿਰਦੀਆਂ ਨੇ ਉਸ ਤੋਂ ਬਾਅਦ ਚ ਕਾਰਵਾਈ ਪੁਲਿਸ ਨੇ ਅੱਗੇ ਵਧਾਈ ਹੈ ਦੇਖੋ ਇਹ ਮੈਂ ਇੱਕ ਬੇਨਤੀ ਕਰੂੰਗਾ ਪੈਣਾ ਨੂੰ ਉਹਨਾਂ ਨੂੰ ਇੱਕ ਜਸਲੀਨ ਕੋਹਰ ਹੈ ਬੀਬੀ ਇੱਕ ਹੋਰ ਹੈ ਦੀਪਕ ਲਥੂਰਾ ਜੋ ਵੀ ਹੈ ਸਾਹਬ ਉਹਦਾ ਤੇ ਇਹ ਸਾਰੀਆਂ ਭੈਣਾਂ ਨੇ ਖਾਲਸੇ ਦੀਆਂ ਬੱਚੀਆਂ ਨੇ ਇਹ ਜੇ ਗਲਤੀ ਹੋ ਜਾਂਦੀ ਆ ਚਲੋ ਹਰ ਕਦੇ ਹੁੰਦੀ ਆ ਉਹ ਭੁੱਲ ਬਖਸ਼ਾ ਲੈਣ ਆਪਣੇ ਜਪਜੀਤ ਸਿੰਘ ਸਾਹਿਬ ਦੇ ਪਾਠ ਦੀ ਵੀਡੀਓ ਕਰ ਕਰਕੇ ਸੋਸ਼ਲ ਮੀਡੀਆ ਤੇ ਭਾਨਣਾ ਉਹ ਸਾਰੀ ਜਥੇਬੰਦੀ ਉਹਨਾਂ ਨਾਲ ਖੜੀਆਂ ਨੇ ਕੁਝ ਨਹੀਂ ਹੁੰਦਾ ਇਦਾਂ ਪਰ ਇਹ ਕਿ ਜਿਹੜਾ ਹੁਣ ਇਹ ਕੰਮ ਹੋਣਾ ਹੀ ਸੀਗਾ ਗੰਦ ਸਫਾਈ ਅਸਲੀ ਗੰਦ ਦੀ ਸਫਾਈ ਨਹੀਂ ਹੋਈ ਗੰਦ ਦੀ ਸਫਾਈ ਹੋਣੀ ਉਹ ਜਿਹੜੇ 4 ਲੱਖ ਫੋਲੋਅਰਸ ਨੇ ਉਹੀ ਗਾਲਾ ਕੱਢਦੇ ਨੇ ਕਮੈਂਟ ਅਜ ਜੇ ਤੁਸੀਂ ਉਹਨਾਂ ਵਿੱਚੋਂ 20% ਬੰਦਾ ਦੇਖਣਾ ਤੁਸੀਂ ਮੇਰੇ ਕਮੈਂਟਾਂ 'ਚ ਮਿਲ ਜਾਣਗੇ ਮੈਂ ਸਭ ਦੀ ਜਦੋਂ ਕੋਈ ਮੈਨੂੰ ਗਾਲ ਪੈਂਦੀ ਮੈਂ ਉਹਦੀ ਡਿਟੇਲ ਚੈੱਕ ਕਰਨੀ ਸ਼ੁਰੂ ਕਰ ਦਿੰਦਾ ਬੰਦਾ ਕਿਹੜਾ ਉਹ ਕੁੱਮਕਮਾ ਕੇ ਕਮਲਾ ਦੇ ਨਾਲ ਜੁੜਿਆ ਹੁੰਦਾ ਭਾਬੀ ਨਾਲ ਸੋ ਇਹੋ ਜਿਹੇ ਲੋਕ ਗੰਦਰੂ ਦੇਖਣਗੇ ਤਾਂ ਗੰਦੀ ਬੋਲਣਗੇ ਤੁਹਾਨੂੰ ਚੱਜ ਦੀ ਗੱਲ ਹੈ ਵੀ ਉਹਨਾਂ ਨੂੰ ਗੰਦੀ ਹੀ ਲੱਗਣੀ ਹੈ ਤੁਹਾਡੇ ਕਹਿਣ ਤੇ ਭਾਬਦਾ ਤਾਂ ਇਹ ਹੈ ਵੀ ਤੁਸੀਂ ਕਹਿੰਦੇ ਕੀ ਵੀ ਸਾਡੇ ਅੱਗੇ ਕਦੇ ਹਜੇ ਵੀਡੀਓ ਨਹੀਂ ਆਏ ਤਾਂ ਤੁਸੀਂ ਕਹਿਣ ਦਾ ਮਤਲਬ ਕੀ ਅਮਰਤਪਾਲ ਮੈਰੋ ਹੋਰਾਂ ਦੇ ਅੱਗੇ ਵੀਡੀਓ ਆਏ ਇਸ ਤਰ੍ਹਾਂ ਦੇ ਉਹ ਬਿਲਕੁਲ ਨੂੰ ਉਮਰ ਦੇ ਸਾਹਮਣੇ ਨਾਲ ਵੀ ਹੁੰਦੀ ਨਾ ਗੱਲ ਮਤਲਬ ਵਿਆਹ ਵੀ ਨਹੀਂ ਹੋਇਆ ਤੇ ਉਹਨੂੰ ਉਹ ਉਹ ਚੀਜ਼ਾਂ ਵਿਚਲਿਤ ਕਰ ਦਿੰਦੀਆਂ ਹੁਣੇ ਤਾਂ ਉਹਨੂੰ ੜਕਾ ਆ ਕੇ ੜਕ ਗਿਆ ਉਹਨੂੰ ਅੱਛਾ ਨਹੀਂ ਲੱਗਿਆ ਅਸੀਂ ਨਹੀਂ ੜਕਦੇ ਕਿਉਂਕਿ ਸਾਨੂੰ ਹਰ ਦੇ ਹਰ ਦੇ ਅੰਦਰ ਪਰਮਾਤਮਾ ਦਿਖਦਾ ਹੈ ਹੁਣ ਇਹਦੀ ਧਾਰਮਿਕ ਕਾਨੂੰਨ ਦੀ ਮੈਂ ਗੱਲ ਕਲੀਅਰ ਕਰ ਦਵਾਂ ਗੁਰੂ ਗੋਬਿੰਦ ਸਿੰਘ ਕਿੱਡੀ ਵੱਡੀ ਹਸਤੀ ਹੋਈ ਹੈ ਬਾਪ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਪਿਤਾ ਜੀ ਕਿੱਡੇ ਵੱਡੇ ਕਿੱਡੇ ਵੱਡੇ ਹੋਏ ਨੇ ਉਹ ਹੈਨਾ ਉਹਨਾਂ ਨੂੰ ਖੁਦ ਇੱਕ ਵੇਸ਼ਵਾ ਦੇ ਦਰਵਾਜ਼ੇ ਮੂਰੇ ਪਹਿਰੇਦਾਰ ਬੰਨਣਾ ਪਿਆ ਸੀ ਕਿਉਂਕਿ ਭਾਈ ਜੋਗਾ ਵੇਸ਼ਵਾ ਕੋਲ ਜਾ ਰਿਹਾ ਸੀ ਜੋ ਚਾਰ ਲਾਮਾਂ ਤੀਜੀ ਲਾਮ ਹੋ ਗਈ ਸੀ ਨਾ ਤੀਜੀ ਲਾਮ ਚੌ ਇਤਿਹਾਸਕ ਗੱਲ ਐ ਮੇਰੀ ਬਣਾਈ ਥੋੜੀ ਨਾ ਗੱਲ ਐ ਇਹ ਸਾਰੇ ਬੱਚਵਾਂ ਤੋਂ ਪੜਦੇ ਆ ਰਿਆ ਸੀ ਤੇ ਭਾਈ ਜੋਗੇ ਨੂੰ ਕਿਹਾ ਭਾਈ ਜੋਗੇਆ ਹੁਣ ਤੂੰ ਕਿਹਦੇ ਜੋਗਾ ਕਹਿੰਦਾ ਜੀ ਗੁਰੂ ਜੋਗਾ ਕਹਿੰਦਾ ਜੇ ਤੂੰ ਗੁਰੂ ਜੋਗਾ ਤੇ ਗੁਰੂ ਵੀ ਤੇਰੇ ਜੋਗਾ ਇੱਕ ਦਿਨ ਡੋਲ ਗਿਆ ਉਹ ਵੇਸ਼ਵਾਦ ਰਸਤੇ ਅਮਰਤਵਿਲੇ ਜਾ ਰਿਹਾ 3 ਵਜੇ ਉੱਥੇ ਗੁਰੂ ਗੋਬਿੰਦ ਸਿੰਘ ਨੂੰ ਪਹਿਰਾ ਲਾਣਾ ਪਿਆ ਕਿਆ ਗੁਰੂ ਗੋਬਿੰਦ ਸਿੰਘ ਉਹਨਾਂ ਨੂੰ ਵਾੜਨਾ ਦਿੰਦੇ ਸਾਰਿਆਂ ਨੂੰ ਜੇ ਗਲਤ ਕੰਮ ਕਰਦੇ ਹੋ ਗਲਤ ਤਾਂ ਹੈ ਹਰ ਦੀ ਹਰ ਹਰ ਪਾਸੇ ਪੋਜੀਟਿਵ ਹੀ ਹਰ ਪਾਸੇ ਨੈਗੇਟਿਵ ਹੀ ਹੈ ਅਸੀਂ ਵਾਈਫਾਈ ਯੂਜ਼ ਕਰਦੇ ਆ ਸਾਡਾ ਅਸੀਂ ਕਿਹਾ ਦੇਖਦੇ ਸੀ ਹੁਕਮਾਂ ਦੇ ਦੀਵਿਡ ਕਰਦੇ ਦਰਵਾਜ਼ਾ ਸਾਹ ਤੋਂ ਜਿਹੜਾ ਆਣਾ ਕੋਈ ਬੰਦਾ ਪਾਠ ਕਰਦਾ ਆ ਕੋਈ ਜਦਾ ਦੋ ਦੋ ਘੰਟੇ ਦਾ ਚੋਕੜਾ ਲਾ ਰਿਹਾ ਅਸੀਂ ਉਹਨਾਂ ਨੂੰ ਦੇਖਦੇ ਆ ਜੇ ਚੰਗਾ ਯੂਜ਼ ਕਰੋ ਨਾ ਸੋਸ਼ਲ ਮੀਡੀਆ ਨੂੰ ਤੁਸੀਂ ਗਲਤ ਦੇਖੋਗੇ ਤਾਂ ਗਲਤ ਆਨਸਰ ਪੈਦਾ ਹੋਣਗੇ ਹੁਣ ਇਹਦੇ ਵਿੱਚ ਜਿਹੜੀ ਕਮਲਾ ਦੇਵੀ ਆ ਉਹਦੀ ਚਲੋ ਗਲਤੀ ਹੈ ਉਹਨੇ ਗੰਦ ਫਲਾਇਆ ਗਲਤ ਰਾਹ ਚੁਣਿਆ ਪਰ ਉਹਨੂੰ ਮਜਬੂਰ ਕਿਹਨੇ ਕੀਤਾ ਲੋਕਾਂ ਨੇ ਜੇ ਆਪਣੇ 10 ਬ੍ਰੈਂਡਾ ਉਹਨਾਂ ਵਿੱਚ 8 ਬੰਦੇ ਹੋਜੇ ਹੁੰਦੇ ਜਿਹੜੇ ਕਮਲਾ ਦੇਵੀ ਨੂੰ ਫੋਲੋ ਕਰਦੇ ਨੇ ਰਾਤ ਨੂੰ ਉਹਨਾਂ ਨੂੰ ਨੀਂਦ ਨਹੀਂ ਆਉਂਦੀ ਕਿਉਂਕਿ ਫਿਰ ਉਹਨਾਂ ਨੇ ਕਾਰਵਾਈ ਪਾ ਕੇ ਸੋਣਾ ਹੁੰਦਾ ਨਾ ਪਰ ਇਹਦੇ ਚੇਂਜੇ ਦੇਖੀਏ ਕਿ ਇਹ ਜਿਹੜੀ ਹੁਣ ਚਰਚਾ ਖੜੀ ਹੋਈ ਹੈ ਅ ਅਮਰਤਪਾਲ ਮੈਰੋ ਹੋਰੇ ਜਿਹੜੇ ਹੁਣ ਅੱਗੇ ਨੂੰ ਉਹਨਾਂ ਨਾਲ ਤਾਂ ਅੱਗੇ ਨੂੰ ਵੀ ਕਹਤਾ ਠੀਕ ਹੈ ਜਾਂ ਨਹੀਂ ਦੇਖੋ ਇਹ ਗੱਲ ਸਮਝ ਲਾਣ ਅਮਰਤਪਾਲ ਮੈਰੋ ਵੀ ਸਮਝ ਲਵੇ ਗੱਲ ਠੀਕ ਹੈ ਭਰਾ ਆਪਣਾ ਸਹੀ ਹੈ ਕਰ ਰਿਹਾ ਜੋ ਕਰ ਰਿਹਾ ਠੀਕ ਕਰ ਰਿਹਾ ਮੈਂ ਇੱਕ ਗੱਲ ਜ਼ਰੂਰ ਕਰੂੰਗਾ ਅੱਜ ਮੈਨੂੰ ਕੁਝ ਮੇਰੇ ਯਾਰਾਂ ਦੋਸਤਾਂ ਦੇ ਫੋਨ ਆਏ ਸੀ ਉਹ ਕਹਿੰਦੇ ਜੀ ਤੁਸੀਂ ਅਮਰਤਪਾਲ ਬਾਰੇ ਕੁਝ ਗਲਤ ਨਾ ਬ ਮੈਂ ਨਹੀਂ ਗਲਤ ਬੋਲਦਾ ਪਰ ਮੈਂ ਜਿਹੜੀ ਕਾਨੂੰਨ ਦੀ ਗੱਲ ਉਹ ਜਰੂਰ ਕਰੂੰਗਾ ਜੋ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫਲਸਫੀ ਨਾਲ ਫਿਲਾਸਫੀ ਨਾਲ ਚੱਲਦਾ ਨਾ ਉਹਦੇ ਤਰੀਕੇ ਨਾਲ ਮੈਂ ਗੱਲ ਕਰੂੰਗਾ ਉਹ ਇਹ ਹੈ ਕਿ ਦੇਖੋ ਅਮਰਤਪਾਲ ਸਹੀ ਚੱਲ ਰਿਹਾ ਗੁਰਦੀ ਉਮਰ ਘਟ ਦੇ ਅੰਦਰ ਉਹਨੇ ਸਟੈਪ ਚੱਕ ਲਿੱਤਾ ਤਾਂ ਉਹ ਧਰਮ ਦੇ ਲਈ ਚੱਕਿਆ ਉਹਨੇ ਪੰਥ ਲਈ ਚੱਕਿਆ ਉਹਨੇ ਤਾਂ ਸਾਡੀ ਦੁਆਵਾਂ ਉਹਦੇ ਨਾਲ ਹੈ ਸਾਡੀ ਬਲੇਸਿੰਗ ਉਹਦੇ ਨਾਲ ਹੈ ਅਸੀਂ ਖੁਦ ਉਹਦੇ ਨਾਲ ਹੈ ਹਰ ਮੁਸੀਬਤ ਦੇ ਨਾਲ ਖੜਾਂਗੇ ਅਗਰ ਜੇ ਇਹਦੇ ਵਿੱਚ 1% ਆਪਾਂ 네ਗੇਟਿਵ ਲੈ ਕੇ ਚੱਲੇ ਚੇ ਕੁਝ ਉਹ ਹੋਏ ਆਪਣੀ ਪਬਲਿਸਿਟੀ ਵਾਸਤੇ ਕਰ ਰਿਹਾ ਹੋਵੇ ਇਹ ਜਿਆ ਕੰਮ ਫਿਰ ਉਹਨੂੰ ਪੁਲਿਸ ਦਾ ਖਤਰਾ ਨਹੀਂ ਹੋਏਗਾ ਉਹਨੂੰ ਮੇਰਾ ਖਤਰਾ ਜ਼ਿਆਦਾ ਹੋਏਗਾ ਪਰ ਇਹਦੇ ਚੀਜ਼ ਦੇਖੇ ਕਿਸੇ ਦੀ ਜਾਨ ਲੈਣ ਦਾ ਆਪਾਂ ਪਰਮਾਤਮਾ ਵਾਹਿਗੁਰੂ ਧੰਦਾ ਅਜਾਜ਼ਤ ਵੀ ਕਿਸੇ ਦੀ ਜਾਨ ਲੈਣ ਦਾ ਦੇਖੋ ਜੀ ਜੋ ਕੋਈ ਮਾੜਾ ਜਾਨ ਲੈ ਸਕਦੇ ਆਪਾਂ ਸੈਲਫ ਆਪਣੇ ਡਿਫੈਂਸ ਵਾਸਤੇ ਜਾਂ ਬੰਦੇ ਨੂੰ ਖਤਮ ਕਰ ਸਕਦੇ ਆ ਇੱਥੇ ਡਿਫੈਂਸ ਤੋਂ ਸਮਝ ਇੱਥੇ ਜਿਹੜਾ ਇਹਦੀ ਵਿੱਚ ਦੇਖੋ ਸਰੋਪੇ ਨਾਲ ਮਾਰਿਆ ਤੁਸੀਂ ਬੰਦੇ ਹੀ ਮੰਨਦਾ ਤੁਸੀਂ ਪੂਰੀ ਤਪਲਾਨੀ ਨਾਲ ਤਾਂ ਜਾਂਦੇ ਤੁਸੀਂ ਸਰੋਪਾ ਕੋਈ ਬਦਨਾਮ ਕਰ ਰਹੇ ਹੋ ਇਹ ਜਿਹੜਾ ਸਰੋਪਾ ਹੈ ਨਾ ਧੀਆਂ ਪੈਰਾਂ ਦੀ ਸਿਰ ਤੇ ਉੱਤੇ ਰੱਖਣ ਵਾਸਤੇ ਆ ਉਹ ਕੱਚੇ ਕਾਤਲ ਸੀਗੇ ਉਹਨਾਂ ਨੂੰ ਪੂਰੀ ਟ੍ਰੇਨਿੰਗ ਨਾਲ ਜਾਣਾ ਚਾਹੀਦਾ ਸੀ ਕਿ ਪੂਰਾ ਤਰੀਕਾ ਤਰੀਕੇ ਨਾਲ ਕੰਮ ਕਰਨਾ ਸੀ ਜੇ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਨੇ ਸਰੈਂਡਰ ਕਰੀ ਦੇਣਾ ਪਹਿਲੀ ਗੱਲ ਤੋਂ ਸਭ ਦੇ ਸਾਹਮਣੇ ਕਰਦੇ ਹੈ ਜੇ ਕੰਮ ਜੇ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਨੇ ਫਿਰ ਇਹ ਸਸਪੈਂਸ ਦੇ ਅੰਦਰ ਕਿਉਂ ਕਰਿਆ ਤੁਹਾਨੂੰ ਕੀ ਲੱਗਦਾ ਵੀ ਇਹਦੇ ਪਿੱਛੇ ਵੀ ਕੋਈ ਕਾਣੀ ਹੋ ਸਕਦੀ ਹੈ ਸਸਪੈਂਸ ਤਾਂ ਹਰ ਚੀਜ਼ ਤੇ ਰਹਾ ਇਹ ਸਭ ਜਿਉਂ ਦੇਖੋ ਮੇਰੀ ਗੱਲ ਇਹ ਹੈ ਜੀ ਕਲੀਅਰ ਗੱਲ ਲੈਂਦਾ ਆ ਲੁਧਿਆਣੇ ਦੇ ਅੰਦਰ ਹੁਣ ਉੱਥੇ ਬਲਡੋਜ਼ਰ ਫਿਰਨਾ ਆ ਇਹ ਮੁੱਦਿਆਂ ਵੱਲੋਂ ਧਿਆਨ ਹਟਾ ਕੇ ਜਿਹੜੀ ਜ਼ਮੀਨਾਂ ਹੁਣ ਕੁਆਇਰ ਸਰਕਾਰ ਨੇ ਕਰਨੀਆਂ ਨੇ ਉੱਥੇ ਡਾਂਗਾ ਨਾਲ ਲੋਕਾਂ ਦੇ ਘਰ ਢਾਣੇ ਆ ਠੀਕ ਹੈ ਲੋਕਾਂ ਨੂੰ ਬਹੁਤ ਕਰੋੜ ਜਿਹੜਾ ਹੁੰਦਾ ਨਾ ਆਪਣਾ ਅਰੈਸਟ ਕਰੀ ਜਾਂ ਘਰ ਦੇ ਅੰਦਰ ਹੀ ਅਰੈਸਟ ਕਰਨਗੇ ਬਹੁਤ ਸਿਸਟਮ ਖਰਾਬ ਹੋਣਾ ਆ ਆਉਣ ਵਾਲਾ ਸਮਾਂ ਪਰ ਪਰ ਗੱਲ ਤਾਂ ਇਹ ਹੈ ਚਾਚਾ ਇਹਦੇ ਤੇ ਵੀ ਜਿਨੇ ਹੁਣ ਲੋਕ ਮਾਫੀਆਂ ਨਾਵਾ ਪਾ ਰਹੇ ਨੇ ਰਿਪੋਰਟ ਕਰ ਕਰਕੇ ਉਹ ਇਹ ਗੱਲ ਕਹਿ ਰਹੇ ਨੇ ਵੀ ਠੀਕ ਹੈ ਨਹੀਂ ਉਹ ਹੋਇਆ ਕਈ ਲੋਕ ਇਸ ਚੀਜ਼ ਨੂੰ ਵੀ ਕਹਿ ਰਹੇ ਨੇ ਵੀ ਆਖਰ ਠੀਕ ਹੈ ਵੀ ਜੇਕਰ ਉਹ ਗਲਤ ਕਰ ਰਹੀ ਸੀ ਤਾਂ ਕਾਨੂੰਨੀ ਰਸਤੇ ਬਹੁਤ ਸੀਗੇ ਤਾਂ ਕਾਨੂੰਨੀ ਰਸਤੇ ਤੁਸੀਂ ਕਿਉਂ ਨਹੀਂ ਹੋ ਕਰੇ ਦੇਖੋ ਕਾਨੂੰਨ ਦਾ ਰਸਤਾ ਸਹੀ ਹੈ ਕਾਨੂੰਨ ਦਾ ਵੀ ਰਸਤਾ ਆਪਣੋ ਪਰ ਪਹਿਲਾ ਕਾਨੂੰਨ ਹੈ ਜਰਨੈਲ ਸਿੰਘ ਪਿੰਡ ਵਾਲੇ ਮਹਾਕੋਚ ਨੇ ਪਹਿਲਾਂ ਕਾਨੂੰਨ ਨੂੰ ਫੋਲੋ ਕਰਿਆ ਜਦੋਂ ਕਾਨੂੰਨ ਨਹੀਂ ਉਹਨਾਂ ਦਾ ਸਾਥ ਦੇ ਨਹੀਂ ਸਕਿਆ ਫਿਰ ਉਹ ਆਪਣੇ ਤਰੀਕੇ ਨਾਲ ਉਹਨਾਂ ਨੇ ਕੰਮ ਕਰੇ ਸਕੇ ਪਰ ਜਦੋਂ ਅਧਿਆਤਮ ਤੁਹਾਨੂੰ ਕਹਿੰਦਾ ਵੀ ਜਦੋਂ ਬੰਦਾ ਇੰਨਾ ਅਧਿਆਤਮਿਕ ਤੌਰ ਦੇ ਉੱਤੇ ਡੁੱਬਦਾ ਹੈ ਆਪਣੇ ਆਪ ਨੂੰ ਯਾਨੀ ਕਿ ਇੰਨਾ ਗਹਿਰਾਈ ਦੇ ਵਿੱਚ ਜਾਣਾ ਸ਼ੁਰੂ ਕਰਦਾ ਹੈਗਾ ਤੇ ਕਿਤੇ ਨਾ ਕਿਤੇ ਪਰਮਾਤਮਾ ਦੇ ਰਾਹ ਤੇ ਚੱਲਣਾ ਕੋਸ਼ਿਸ਼ ਕਰਦਾ ਹੈ ਕਿਉਂਕਿ ਅਸੀਂ ਲੋਕ ਤਾਂ ਹਮੇਸ਼ਾ ਕਹਿੰਦੇ ਵੀ ਕੋਸ਼ਿਸ਼ ਕਰਦੇ ਆਂਗੇ ਤੁਹਾਨੂੰ ਲੱਗਦਾ ਵੀ ਉਹ ਇਸ ਤਰ੍ਹਾਂ ਦਾ ਫੈਸਲਾ ਲੈ ਸਕਦਾ ਹੈਗਾ ਵੀ ਕਿਸੇ ਦੀ ਜਾਨ ਲੈ ਲੈ ਖਾਸ ਕਰ ਕੋਈ ਕੁੜੀ ਹੈਗੀ ਤੇ ਦੂਜੇ ਪਾਸੇ ਬਾਕੀ ਕੁੜੀਆਂ ਨੇ ਜਿਹੜੀਆਂ ਉਹਨਾਂ ਨੂੰ ਦੇਖੋ ਜੀ ਇਹ ਇੱਕ ਪਬਲੀਕਲੀ ਸਟੰਡ ਹੈ ਇਸ ਤੋਂ ਬਚਣਾ ਆ ਖਾਲਸਾ ਹੁਣ ਦੇਖੋ ਇਹ ਗੱਲ ਮੈਂ ਕਹਿ ਰਿਹਾ ਹੁਣ ਕਈ ਲੋਕ ਮਨੂੰ ਬਿੱਟੂ ਨਾਲ ਜੋੜ ਦੇਣਗੇ ਜਿਹੜਾ ਬਿੱਟੂ ਆ ਬੈਠੇ ਉਹ ਕਿਆ ਨਾਮ ਹੈ ਉਹ ਜਿਹੜਾ ਬਾਬਾ ਇੱਕ ਬਾਹਰ ਤੋਂ ਗਿਆਨੀ ਹਨ ਬੂਟਾ ਸਿੰਘ ਹਾਂ ਹੁਣ ਇਹ ਨਹੀਂ ਪਤਾ ਉਹ ਬੂਟਾ ਹੰਬ ਦਾ ਕਿਕਰ ਦਾ ਸਮਝ ਨਹੀਂ ਆ ਰਹੀ ਉਹ ਜਿਹੜੇ ਵੀ ਲੋਕ ਜਨੈਲ ਸਿੰਘ ਪਿੰਡਰਾਲੇ ਸੰਤਾਂ ਨੂੰ ਗਲਤ ਬੋਲ ਰਹੇ ਨਾ ਜੀ ਉਹ ਏਜੰਸੀ ਪਲਾਂਟਡ ਹੈ ਦਿਮਾਗ 'ਚ ਫਿੱਟ ਕਰ ਲੋ ਸਾਡੀ ਤਾਂ ਜਿਹੜੀ ਜਿੰਦ ਜਾਨ ਉਹ ਜਨੈਲ ਸਿੰਘ ਪਿੰਡਰਾਲਾ ਮਹਾਂਪੁਰ ਦੇ ਸੂਲਾ ਪਰ ਆਪਾਂ ਚੱਲਣਾ ਹੈ ਉਹਨਾਂ ਦੇ ਸੂਲਾ ਤੇ ਹੀ ਸਾਡੀ ਮੌਤ ਹੋਣੀ ਹੈ ਇਹਨਾਂ ਕਰਾ ਕਾਨੂੰ ਇਹਨਾਂ ਕੁੜੀਆਂ ਦੇ ਵਿੱਚੋਂ ਚਲੋ ਇੱਕ ਗੱਲ ਕਿਤੇ ਨਾ ਕਿਤੇ ਤੁਸੀਂ ਜਿਹੜੇ ਕਹਿ ਰਹੇ ਹੋ ਵੀ ਇਹਦਾ ਅਧਿਆਤਮਿਕ ਤੌਰ ਤੇ ਵੀ ਇਹ ਗਲਤ ਹੈ ਤੇ ਇਸ ਤਰ੍ਹਾਂ ਦੇ ਫੈਸਲੇ ਤੋਂ ਬਚਣਾ ਚਾਹੀਦਾ ਸੀ ਪਰ ਚਲੋ ਜੇਕਰ ਤੁਸੀਂ ਕਹਿੰਦੇ ਸਮਾਜਿਕ ਤੌਰ ਤੇ ਲਿਆ ਤਾਂ ਅਸੀਂ ਫਿਰ ਵੀ ਕਿਤੇ ਨਾ ਕਿਤੇ ਸੰਗਾਂ ਦੇ ਨਾਲ ਆ ਪਰ ਜੇਕਰ ਕਾਨੂੰ ਉਹ ਕੁੜੀਆਂ ਤੁਹਾਡੇ ਤੁਹਾਡੇ ਕੋਲੇ ਜਾਂ ਤੁਹਾਡੇ ਵਰਗੇ ਹੋਰ ਸਿੰਘ ਕੋਲੇ ਜਾਂਦੇ ਨੇਗੇ ਕਿ ਆਖਰ ਆਪਦੀ ਜਾਨ ਨੂੰ ਖਤਰੇ 'ਚ ਦੇਖਦੇ ਹੋਏ ਤੁਹਾਨੂੰ ਲੱਗਦਾ ਸਿੰਘ ਨਾਲ ਆਉਣਗੇ ਤੁਸੀਂ ਨਾਲ ਜਾਓ ਬਿਲਕੁਲ ਜਾਣਾ ਪੈਣਾ ਜੀ ਜੋ ਸ਼ਰਨ ਆਵੇ ਤੇ ਇਸ ਗੰਠ ਲਾਵੇ ਗੁਰਬਾਣੀ ਕਹਿ ਰਹੀ ਹੈ ਜੋ ਕਿ ਸ਼ਰਨਚ ਆਇਆ ਜੇ ਬਾਬਾ ਰਾਜਾ ਰਾਜ ਸਿੰਘ ਕੋਲ ਕੋੜੀ ਚਲੇ ਜਾਂਦੀ ਤੇ ਅਮਰਤਪਾਲ ਫੇਰੀ ਮਾਰ ਦੋ ਮਾਰਦਾ ਉਹਨੂੰ ਬਾਬਾ ਰਾਜਾ ਸਿੰਘ ਨੇ ਉੱਥੇ ਖੜ ਉਹ ਸੂਲਲਾ ਦੇ ਸਾਹਮਣੇ ਖੜਨਾ ਪੈਣਾ ਸੀ ਇਹ ਤਾਂ ਨੀਲੇ ਦੀ ਹੈ ਤਾਂ ਮਰਿਆਦਾ ਨੀਲਾ ਪਾਣਾ ਕੋਈ ਸੋਖੀ ਗੱਲ ਥੋੜੀ ਨਾ ਹੈ ਜੀ ਇਹਦਾ ਤੇਜ ਪ੍ਰਤਾਪ ਹੈ ਇਹਨੂੰ ਸੰਭਾਲਣਾ ਬੜਾ ਹੋਗਾ ਮੇਰਾ ਵੀ ਦਿਲ ਕਰਦਾ ਮੈਂ ਰੋਜ਼ ਬੰਦਾ ਹੀ ਮਾਰੀ ਜਾਵਾਂ ਮੇਰਾ ਵੀ ਦਿਲ ਕਰਦਾ ਪਰ ਇੱਕ ਸਿਸਟਮ ਨਾਲ ਕੰਮ ਕਰਨਾ ਹੁੰਦਾ ਹੈ ਜਦੋਂ ਪਰਮਾਤਮਾ ਦਾ ਹੁਕਮ ਹੁੰਦਾ ਹੈ ਜਦੋਂ ਲੋ ਆਰਡਰ ਤੋ ਬਾਹਰ ਹੋ ਗਈ ਗੱਲ ਫਿਰ ਆਪਾਂ ਇੱਕ ਸਟੈਪ ਚੱਕ ਸਕਦੇ ਹਾਂ ਹੁਣ ਦੇਖੋ ਗੁਰਨਾਨਕ ਦੇ ਪਾਸ਼ਾ ਵੇਲੇ ਜਾਦੂਗਰ ਨੇ ਪੂਰੀ ਨੰਗੀਆਂ ਹੋ ਗਈਆਂ ਜਿਗੀਆਂ ਇਤਿਹਾਸ ਚ ਲਿਖਿਆ ਹੋਇਆ ਕਿਉਂ ਗੁਰਨਾਨ ਦੇ ਪਾਸ਼ਾ ਨੂੰ ਮਾਰ ਦਿੰਦੇ ਆਪਣਾ ਵੀ ਤਾਂ ਕੁਝ ਹੋਣਾ ਚਾਹੀਦਾ ਆ ਆਪਾਂ ਉਹਨਾਂ ਨੂੰ ਚੀਜ਼ਾਂ ਨੂੰ ਫੋਲੋ ਨਾ ਹੀ ਕਰੀਏ ਲੋਕਾਂ ਨੂੰ ਸਮਝ ਆਉਣੀ ਚਾਹੀਦੀ ਆ ਤੁਸੀਂ ਇਹ ਜੇ ਨਾ ਦੇਖੋ ਇਹੋ ਜਿਹੇ ਲੋਕ ਨਾ ਹੀ ਆਣ ਨਾ ਅਮਰਤਪਾਲ ਵਰਗੇ ਨੂੰ ਕਿਤੇ ਭੱਜਣਾ ਪਵੇ ਕਿਤੇ ਦੇਸ਼ ਛੱਡ ਕੇ ਠੀਕ ਹੈ ਨਾ ਖੜਦਾ ਕੋਈ ਨਹੀਂ ਹੈਗਾ ਹੁਣ ਕੌਣ ਖੜਾ ਹੈ ਉਹਦੇ ਨਾਲ ਕੋਈ ਵੀ ਨਹੀਂ ਖੜੇਗਾ ਸੋਚ ਕਰਕੇ ਇਹ ਨਾ ਚੀਜ਼ਾ ਤੋਂ ਬਹਾਰ ਆ ਕੇ ਜਿਹੜਾ ਅਸਲੀ ਮੁੱਦਾ ਸਾਡਾ ਜ਼ਮੀਨਾਂ ਦਾ ਹੈ ਨਾ ਲੁਧਿਆਣੇ ਵਿੱਚ ਹੁਣ ਜਿਹੜੀ ਹੁਣ 13000 ਤੋਂ 16000 ਏਕੜ ਜ਼ਮੀਨ ਕੁਆਰ ਹੋਣੀ ਆ ਉਸ ਪਾਸੇ ਧਿਆਨ ਦਿਓ ਉੱਥੇ ਸਾਨੂੰ ਲੋੜ ਪਾਉਣੀ ਆ ਸਾਰਿਆਂ ਨੂੰ ਇੱਕਾ ਹੋਣ ਦੀ ਜੇ ਇੱਕ ਵਾਰੀ ਜ਼ਮੀਨਾਂ ਕੁਆਰ ਹੋਣੀ ਸ਼ੁਰੂ ਹੋ ਗਈ ਪੂਰਾ ਪੰਜਾਬ ਖਤਮ ਹੋ ਜਾਣਾ ਖੈਰ ਦੇਖਿਆ ਜਾਵੇ ਕਿਉਂਕਿ ਜਿਵੇਂ ਸਭ ਤੋਂ ਵੱਡੀ ਸਵਾਲ ਇਹਦੇ ਵਿੱਚ ਇਹੀ ਸੀ ਵੀ ਅਧਿਆਤਮਿਕ ਤੌਰ ਦੇ ਉੱਤੇ ਆਖਰਕਾਰ ਸਾਡੀ ਸਿੱਖ ਰਹਿਤ ਮਰਿਆਦਾ ਕੀ ਕਹਿੰਦੀ ਆ ਉਹਦੇ ਵਿੱਚ ਜਿਵੇਂ ਗੁਰਬਖਸ਼ ਸਿੰਘ ਹੋਰਾਂ ਨੇ ਦੱਸਿਆ ਕਿ ਆਖਰ ਇਹ ਚੀਜ਼ ਦੇ ਵਿੱਚ ਕਤੇ ਵੀ ਅਸੀਂ ਕਿਸੇ ਦੀ ਜਾਨ ਨਹੀਂ ਲੈ ਸਕਦੇ ਜਿਹੜਾ ਸਾਡੀ ਸ਼ਰਨ ਆ ਗਿਆ ਜਿਹਨੇ ਮਾਫੀ ਮੰਗ ਲਈ ਤਾਂ ਉਹਨੂੰ ਮੌਕਾ ਦੇਣਾ ਚਾਹੀਦਾ ਹੁਣ ਇਹਹੀ ਵਿਚਾਰ ਚਰਚਾ ਲਗਾਤਾਰ ਸੋਸ਼ਲ ਮੀਡੀਆ ਤੇ ਗਰਮਾਈ ਹੋਈ ਹੈ ਤੇ ਹਰ ਕੋਈ ਜਿਵੇਂ ਕਹਿੰਦੇ ਆ ਵੀ ਇਸ ਪਹਿਲੂ ਦੇ ਹਰ ਇੱਕ ਦੋ ਦੋ ਪੱਖ ਲੈ ਕੇ ਚੱਲ ਰਿਹਾ ਹੈ ਕੋਈ ਆਖਰ ਭਾਵੇਂ ਕੰਚਨ ਕੁਮਾਰੀ ਕਮਲਕੌਰ ਨੂੰ ਕੋਈ ਗਲਤ ਕਹਿੰਦਾ ਪਰ ਉਹਦੇ ਮਾਰਨ ਦੇ ਬਰੁੱਝਾ ਕੋਈ ਦੂਜਾ ਕਹਿੰਦਾ ਕਿ ਆਖਰ ਹੋਰ ਕੋਈ ਰਾਹ ਨਹੀਂ ਸੀਗਾ ਵੀਡੀਓ ਜਨਲਿਸਟ ਹਰਪਾਲ ਦੇ ਨਾਲ ਮਿਸਿੰਗ ਰੋਜ਼ਾਨਾ ਸਪੋਰਟਸ ਟੀਵੀ ਚੰਡੀਗੜ੍ਹ